ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ, ਦੋਨੇ ਬਾਈ ਤਾਜ਼ੀਆਂ ਸੂਈਆਂ। ਆਓ ਕਰ ਲੈਣਾ ਬਾਈ ਨਾਲ ਗੱਲ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਠੀਕ ਆ ਬਈ, ਵਧੀਆ, ਠੀਕ ਠਾਕ ਬਈ।
ਵਧੀਆ ਬਾਈ, ਨਾਮ ਤੇ ਐਡਰੈਸ ਬੋਲ ਦਿਓ।
ਬਈ ਨਾਮ ਹੈਗਾ ਬਰੋਨੀ ਸਿੰਘ, ਪਿੰਡ ਹੈ ਗਿੱਲ ਕੋਠੇ ਸਹਿਣਾ।
ਹੂੰ ਠੀਕ ਆ ਬਾਈ,
ਇੱਧਰ ਆਪਣੇ ਸਹਿਣਾ ਮੰਨ ਲਓ, ਇੱਧਰ ਆਪਣਾ ਭੁੱਖ ਕੈਂਚੀ ਆ ਜਾਂਦਾ,
ਠੀਕ ਆ। ਇੱਕ ਸਾਈਡ ਸੈਣਾ ਰਹਿ ਗਿਆ, ਇੱਕ ਸਾਈਡ ਪੱਖੋ ਕੈਂਚੀ ਆ, ਪਿੰਡ ਗਿੱਲ ਕੋਠੇ ਹੈ ਨਾ ਬਾਈ, ਤੇ ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਪੱਖੋ ਕੈਂਚੀ। ਹਾਂ, ਤਪਾ ਬਈ।
ਮੋਬਾਈਲ ਨੰਬਰ ਬੋਲ ਦਿਓ ਜੀ।
ਅਠਾਸੀ ਤਿੰਨ ਅਠੱਤਰ ਬਈ ਛੱਬੀ ਦੋ ਸੌ ਅੱਠ, ਛੱਬੀ ਦੋ ਸੌ ਅੱਠ।
ਅਠਾਸੀ ਤਿੰਨ ਸੌ ਅਠੱਤਰ ਛੱਬੀ ਦੋ ਸੌ ਅੱਠ ਹੈ ਨਾ, ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਹਾਂਜੀ,
ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਬਈ ਦੂਜੇ ਸੂਏ ਆ, ਸਾਈ ਬੱਸਾ ਮੰਨ ਲਾ ਕ੍ਰਾਸ ਦੀ।
ਦੂਜਾ ਸੂਆ, ਸਾਹੀਵਾਲ ਨਾਲ ਕ੍ਰਾਸ, ਦੂਜਾ ਸੂਆ।
ਹੂੰ ਢਾਈ ਕੁ ਮਹੀਨੇ ਦੀ ਸੂਈ ਵੀ ਹੈ।
ਕਦੋਂ ਸੂਈ ਹੈ? ਢਾਈ ਮਹੀਨੇ ਹੋ ਗਏ ਸੂਈ।
ਹਾਂ, ਬੱਚਾ ਮਗਰ ਬੱਸਾ ਬਈ ਇਹਦੇ।
ਬੱਚੇ ਬੱਚੇ ਬੱਚਾ ਬਾਈ, ਦੁੱਧ ਕਿੰਨਾ ਚੋਣ ਵਾਲਾ ਨੈਟ?
ਹਾਂ, ਦੁੱਧ ਬਾਈ ਜਮਾ ਚੋਣ ਨੌ ਲੀਟਰ ਵਾਲਾ, ਅੱਠ ਲੀਟਰ ਵਾਲਾ ਡੱਬੇ ਮਾਰ ਕੇ ਲੈ ਮਿਣ ਕੇ ਜਮਾ।
ਨੌ ਲੀਟਰ ਦੁੱਧ ਬਾਈ ਕਹਿੰਦਾ ਹਾਜ਼ਰ, ਅੱਠ ਲੀਟਰ ਦੁੱਧ ਆ ਉਹਦਾ, ਡੱਬੇ ਮਾਰ ਕੇ ਲੈ ਜਾਓ ਤਾਂ ਵੀ ਕੋਈ ਚੱਕਰ ਨਹੀਂ, ਚਾਹੇ ਬਾਈ ਕਹਿੰਦਾ ਚਾਰ ਡੰਗ ਚੋ ਲਿਓ।
ਹਾਂ, ਜਿਵੇਂ ਮਰਜ਼ੀ ਤੋਂ ਚਾਰ ਟਾਈਮ ਚੋਲੇ ਬਾਈ ਆਪਣੇ ਕੋਲ।
ਤੇ ਥਣ ਬਹੁਤ ਚੰਗਾ। ਚਵਾਈ ਕਿਵੇਂ ਆ ਭਰਾ?
ਬਾਈ ਬਹੁਤ ਚੰਗੇ ਬਹੁਤ ਸਾਰੇ ਚਵਾਈ
ਇੱਕ ਨੰਬਰ। ਤੇ ਚਾਰੇ ਥਣ ਲੈ ਨਿਖੜਵੇਂ ਪੂਰੇ ਗੈਰ, ਤੇ ਚਵਾਈ ਬਾਈ ਕਹਿੰਦਾ ਇੱਕ ਨੰਬਰ ਆ।
ਬਹੁਤ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਸੂਈ ਸਵਾਈ ਆ ਬਾਈ, ਬੱਚਾ ਵੀ ਹੈਗਾ ਮਗਰ ਬੱਚਾ ਹੈਗਾ ਬਾਈ। ਤੇ ਫੈਂਟ ਬਹੁਤ ਆਉਂਦੀ ਹੋਊ ਇਹਦੀ।
ਫੈਟ ਬਈ ਇਹਦੀ ਇਹਦੀ ਫੈਟ ਦੀ ਗੱਲ ਸੁਣ ਕਰ ਲਈ, ਇਹਦੀ ਫੈਟ ਹੈਗਾ ਸੱਤ ਜ਼ੀਰੋ।
ਹੂੰ ਸੱਤ ਜ਼ੀਰੋ ਬਾਈ ਕਹਿੰਦਾ ਸੱਤ ਜ਼ੀਰੋ ਫੈਂਟ ਆਉਂਦੀ ਆ, ਭਾਵੇਂ ਦੀ ਆਪਦੀ ਫੈਂਟ ਲਵਾ ਕੇ ਲੈ ਜਾਓ।
ਹਾਂ, ਲਵਾ ਕੇ ਲੈ ਜੀ ਅਗਲਾ।
ਤੋਰਾ ਚੰਗਾ, ਬਰੀਡ ਚੰਗੀ ਆ, ਸਾਹੀਵਾਲ ਨਾਲ ਕਰਾਓ ਸਭ। ਲੈ ਫੇਸ ਦੇਖ, ਫੇਸ ਬੜਾ ਪਿਆਰਾ ਕਰਮਾ ਜੀ। ਤੇ ਕੀ ਮੁੱਲ ਆ ਵੀਰੇ ਜਾਇਜ਼ ਜਨ?
ਮੁੱਲ ਬਈ ਆਪਾਂ ਲੈਣ ਦੇਣੀ ਕਰਾਂਗੇ, ਬਾਈ ਹਜ਼ਾਰ ਦੇ ਦੇ ਦਾਂਗੇ।
ਬਾਈ ਹਜ਼ਾਰ ਦੀ ਮਾਨਤਾਨ ਹੋ ਜੂ।
ਮਾਨਤਾਨ ਕਰਦੇ ਆ, ਮਾਨਤਾਨ ਨਹੀਂ ਰੱਖ ਕੇ ਦਿੱਤੀ ਆਪਾਂ।
ਠੀਕ ਆ ਬਾਈ, ਬਾਈ ਹਜ਼ਾਰ ਰੁਪਇਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ, ਜਮਾ ਜਾਇਜ਼ ਮੁੱਲ ਆ ਬਾਈ, ਬਾਈ ਹਜ਼ਾਰ ਰੁਪਇਆ ਮੁੱਲ।
ਫੈਟ ਦੀ ਆਪਣੀ ਕੋਈ ਸ਼ਿਕਾਇਤ ਨਹੀਂ ਕਰਨੀ ਬਈ, ਡਾਕਟਰ ਗਰੰਟੀ ਹੈ ਚੀਜ਼ ਦੀ। ਸੱਤ ਜ਼ੀਰੋ ਲਵਾਈ ਜਾਂਦੇ, ਇਹਦੀ ਫੈਟ ਆਉਂਦੀ ਹੈ ਡੇਲੀ ਸਾਢੇ ਛੇ ਸੱਤ, ਸਾਢੇ ਛੇ ਸੱਤ ਇੰਨੀ ਫੈਟ ਆਉਂਦੀ ਹੈ।
ਠੀਕ ਆ, ਆਉਂਦੀ ਆ। ਅੱਗੇ ਦੋ ਨੰਬਰ ਤੇ ਕਿਹੜਾ ਸੂਆ ਸੂਈ ਆ?
ਹਾਂ, ਇਹ ਬਈ ਇਹ ਵੀ ਦੂਜੇ ਸੂਏ ਸੂਈ ਆ ਬੈੜ।
ਦੂਜਾ ਸੂਆ। ਕਦੋਂ ਸੂਈ ਆ ਭਰਾ?
ਇਹਨੂੰ ਬਈ ਵੀਹ ਬਾਈ ਦਿਨ ਹੋ ਗਏ ਆਰਾਮ ਨਾਲ ਸੂਈ ਨੂੰ।
ਵੀਹ ਤੋਂ ਬਾਈ ਦਿਨ। ਬੱਚਾ ਕੀ ਆ ਮਗਰ?
ਇਹ ਮਗਰ ਬੱਸੀ ਆ ਬਈ।
ਵੱਛੀ ਹੈਗੀ। ਵੱਛੀ ਚੰਗੀ ਹੈ ਨਾ?
ਹਾਂ, ਵਧੀਆ ਬਈ, ਬੱਸੀ ਪਾਲਣ ਵਾਲੀ ਹੈ।
ਬੱਚਾ ਬਾਈ, ਵੱਛੀ ਨੂੰ ਜਨਮ ਦਿੱਤਾ, ਵੱਛੀ ਦੀ ਕੁਆਲਿਟੀ ਚੈੱਕ ਕਰ ਲਓ।
ਬੈੜ ਦੀ ਜਾਤ ਪਾਤ ਇਹ ਵਧੀਆ ਹੈਗੀ, ਥਣ ਤੇ ਲੇਵੇ ਤੇ ਨਾਲਾਂ ਨੂਲਾਂ ਵਧੀਆ ਨੇ, ਚੋਣ ਚ ਵੀ ਬਹੁਤ ਚੰਗੀ ਹੈ।
ਹਾਂ ਸਹੀ ਗੱਲ ਆ। ਦੁੱਧ ਕਿੰਨਾ ਹੁਣ?
ਦੁੱਧ ਬਾਈ ਇਹਦੇ ਲਈ ਬਾਰਾਂ ਲੀਟਰ ਹੀ ਹੈ ਇਸ ਟਾਈਮ, ਐਵੇਂ ਗੱਪ ਮਾਰਨ ਵਾਲੀ ਕੀ।
ਬਾਰਾਂ ਲੀਟਰ। ਠੀਕ ਆ, ਬਾਰਾਂ ਲੀਟਰ ਦੁੱਧ ਬਾਈ ਕਹਿੰਦਾ ਨੈਟ ਚੋਣ ਵਾਲਾ ਤਿਆਰ ਆ। ਨਾੜਾਂ ਨੂੜਾਂ ਲੇਵੇ ਤੇ ਫੁੱਲ ਆ। ਲੈ ਕੱਲੀ ਕੱਲੀ ਨਾੜ ਐ ਖੜੀ ਆ, ਕੱਲਾ ਕੱਲਾ ਥਣ, ਗੁਲਾਬੀ ਥਣ, ਮੁੱਠੀ ਵਾਲਾ ਥਣ। ਚਵਾਈ ਕਿਵੇਂ ਆ ਬਾਈ?
ਬਹੁਤ ਚੰਗੀ ਚਵਾਈ ਬੋਨ।
ਪੂਰੀ ਚੰਗੀ ਚਵਾਈ ਆ। ਖੋਲ ਲੈ ਬਾਈ, ਤੋਰ ਕੇ ਦਿਖਾ ਦੇ। ਸੂਈ ਸਵਾਈ, ਬੱਚਾ ਮਗਰ ਬੱਚੀ ਬਾਈ, ਬਰੀਡ ਇਹ ਵੀ ਚੰਗੀ ਆ, ਫੈਂਟ ਇਹਦੀ ਵੀ ਚੰਗੀ ਆਊਗੀ। ਗਰਮੀ ਘੱਟ ਮੰਨੂ ਫੈਂਟ, ਮੰਨ ਕੇ ਚੱਲ ਨਾ ਠੰਡ ਮੰਨੇ ਨਾ ਗਰਮੀ ਮੰਨੇ ਬਾਈ। ਤੋਰਾ ਇੱਕ ਨੰਬਰ ਆ, ਆਰਡਰ ਕਮਾਲ ਆ। ਬਾਕੀ ਹਜੇ ਚਵਾਈ ਚ ਬਹੁਤ ਟਾਈਮ ਪਿਆ ਬਾਈ, ਤਕਰੀਬਨ ਮੰਨ ਕੇ ਚਲੋ ਦੋ ਢਾਈ ਦਾ ਟਾਈਮ ਆ ਬਾਈ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ ਬਾਈ।
ਤੇ ਕੀ ਮੁੱਲ ਆ ਵੀਰੇ ਇਹਦਾ ਜਾਇਜ਼?
ਬਸ ਇਹ ਵੀ ਬਾਈ ਆਪਾਂ ਲੈਣ ਦੇਣ ਵਾਲੀ ਗੱਲ ਕਰੀਏ, ਅਠਾਈ ਹਜ਼ਾਰ ਦੀ ਬੈਠ ਦੇ ਦਾਂਗੇ। ਇਹ ਵੀ ਆਪਾਂ ਨੂੰ ਭਾਅ ਆਈ, ਆਪਾਂ ਵੀ ਉਹੀ ਗੱਲ ਕਰੀਏ, ਠੀਕ ਹੈ ਨਾ।
ਠੀਕ ਆ ਬਾਈ, ਬਹੁਤ ਠੀਕ ਆ ਬਾਈ। ਅਠਾਈ ਹਜ਼ਾਰ ਦੀ ਬਾਈ ਕਹਿੰਦਾ ਬੈਡ ਦੇ ਦਾਂਗੇ, ਜਮਾ ਜਾਇਜ਼ ਮੁੱਲ ਆ, ਸਾਊ ਆ, ਠੰਡੀ ਵਾਲਾ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ।
ਉਹ ਸਾਊ ਆ, ਸੀਲ ਆ, ਜਿਵੇਂ ਮਰਜੀ ਆ।
ਮੁੱਲ ਜਮਾ ਜਾਇਜ਼ ਆ ਬਾਈ, ਅਠਾਈ ਹਜ਼ਾਰ, ਮਾਨਤਾਨ ਜ਼ਰੂਰ ਹੋ ਜਾਊਗਾ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।